ਖਬਰ ਹੁਸ਼ਿਆਰਪੁਰ ਤੋਂ ਹੈ, ਜਿੱਥੋਂ ਦੇ ਇੱਕ ਨੌਜਵਾਨ ਦੇ ਵੱਲੋਂ ਰੋਜੀ ਰੋਟੀ ਦੀ ਭਾਲ ਦੇ ਲਈ ਵਿਦੇਸ਼ ਵਿੱਚ ਜਾਇਆ ਜਾਂਦਾ ਹੈ ਤੇ ਵਿਦੇਸ਼ ਦੀ ਧਰਤੀ ਉੱਤੇ ਜਾ ਕੇ ਉਸ ਦੇ ਨਾਲ ਕੁਝ ਅਜਿਹਾ ਹੋ ਜਾਂਦਾ ਹੈ ਕਿ ਅੱਜ ਪੂਰੇ ਪਰਿਵਾਰ ਨੂੰ ਕੰਬਣੀ ਛਿੜ ਗਈ। ਚਾਰ ਸਾਲਾਂ ਤੋਂ ਇਹ ਨੌਜਵਾਨ ਵਿਦੇਸ਼ ਦੀ ਧਰਤੀ ਤੇ ਰਹਿ ਰਿਹਾ ਸੀ, ਜਿੱਥੇ ਕਿ ਇਸ ਨੌਜਵਾਨ ਉੱਤੇ ਵੱਡੇ ਇਲਜ਼ਾਮ ਲਗਾ ਕੇ ਇਸ ਨੂੰ ਜੇਲ੍ਹ ਦੇ ਵਿੱਚ ਡੱਕ ਦਿੱਤਾ ਹੈ ਤੇ ਅਜਿਹੀ ਸਜ਼ਾ ਸੁਣਾ ਦਿੱਤੀ ਹੈ ਜਿਸ ਨੇ ਪਰਿਵਾਰ ਦੇ ਹੋਸ਼ ਉਡਾ ਦਿੱਤੇ।
ਮਾਮਲਾ ਜੀ ਦੋ ਹਜ਼ਾਰ ਵੀਹ 'ਚ ਗਿਆ ਸੀਗਾ ਤੇ ਤੀਜੇ ਮਹੀਨੇ, ਦੋ ਮਹੀਨੇ ਉਹਨੇ ਕੰਮ ਕੀਤਾ ਸੀ, ਤੀਜੇ ਮਹੀਨੇ ਜਾ ਕੇ ਜਾਣੀ ਇਹ ਲੜਾਈ ਝਗੜੇ ਦੇ ਕੇਸ 'ਚ ਫਸ ਗਿਆ ਤੇ ਉਹਨਾਂ ਨੇ ਕਿਹਾ ਵੀ ਸਾਡੇ ਕੋਲ ਇਹਨਾਂ ਕੋਲ ਇਹ ਕਤਲ ਹੋ ਗਿਆ। ਤਿੰਨ ਚਾਰ ਜਾਣੇ ਸੀਗੇ ਤਾਂ ਤਿੰਨੇ ਚੌਂ ਵਿੱਚੋਂ ਦੋ ਤਿੰਨ ਤਾਂ ਆ ਚੁੱਕੇ ਆ ਸਾਲ ਦੀ ਸਜ਼ਾ ਕੱਟ ਕੇ। ਇਹਨੂੰ ਕਹਿੰਦੇ ਵੀ ਤੇਰਾ ਪਿੱਛਾ ਕਰਾਂਗੇ, ਤੇ ਪਿੱਛਾ ਕੌਣ ਕਰਦਾ?
ਨਜਾਇਜ਼ ਫਸਾਇਆ ਗਿਆ ਪੁੱਤ ਤੁਹਾਡੇ ਨੂੰ?
ਹਾਂਜੀ।
ਕਿਹਨਾਂ ਨੇ ਫਸਾਇਆ?
ਤਾਂ ਹੁਣ ਮੈਨੂੰ ਪਤਾ ਨਹੀਂ ਹੈਗਾ, ਤਿੰਨ ਚਾਰ ਜਾਣੇ ਸੀ।
ਉੱਥੇ ਕਿਤੇ ਉੱਥੇ ਕਮਰੇ 'ਚ ਹੀ ਰਹਿੰਦਾ ਸੀਗਾ ਜੀ ਕਿਤੇ?
ਹਾਂਜੀ, ਕਮਰੇ 'ਚ।
ਤੇ ਕਮਰੇ ਦੇ ਵਿੱਚ ਤੁਹਾਨੂੰ ਹੈ ਜਾਣਕਾਰੀ ਕਿੰਨੇ ਜਣੇ ਰਹਿ ਰਹੇ ਸੀ ਤੇ ਕਿਹਨਾਂ ਦੀ ਲੜਾਈ ਹੋਈ ਸੀਗੀ? ਆਪਸ ਦੇ ਵਿੱਚ ਹੀ ਲੜੇ ਸੀਗੇ ਇਹ?
ਸਰ, ਇਹ ਤਾਂ ਮੈਨੂੰ ਪਤਾ ਨਹੀਂ ਹੈਗਾ ਕਿੰਨੇ ਜਾਣੇ ਸੀ ਕਮਰੇ ਦੇ ਵਿੱਚ।
ਤਾਂ ਕੁਛ ਦੱਸ ਰਹੇ ਆ ਕਿ ਕੁਛ ਪਾਕਿਸਤਾਨ ਦੇ ਨੌਜਵਾਨ ਵੀ ਨਾਲ ਮੌਜੂਦ ਸਨ।
ਹਾਂਜੀ ਹਾਂਜੀ, ਇੱਦਾਂ ਤਾਂ ਸੀਗੇ ਕਈ। ਹੁਣ ਮੈਨੂੰ ਇੱਦਾਂ ਨਹੀਂ ਪਤਾ ਵੀ ਕਿੰਨੇ ਕਿਹੜੀ ਕਿਹੜੇ ਕੰਟਰੀ ਦੇ ਹੋਊਗੇ, ਕਿਹੜੀ ਨਹੀਂ ਸੀ।
ਕੀ ਹੁਣ ਫੈਸਲਾ ਸੁਣਾਇਆ ਉੱਥੋਂ ਦੀ ਸਰਕਾਰ?
ਫੈਸਲਾ ਉਹਨਾਂ ਨੇ ਕਿਹਾ ਵੀ ਨਹੀਂ ਬਲੱਡ ਮਨੀ ਦੇ ਦਿਓ, ਨਹੀਂ ਤਾਂ ਫਿਰ ਗੋਲੀ ਦੀ ਸ਼ੂਟਿੰਗ ਕਰਾਂਗੇ।
ਤੇ ਬਲੱਡ ਮਨੀ ਕਿੰਨੀ ਮੰਗੀ ਹੈ ਜੀ?
ਬਲੱਡ ਮਨੀ ਸੱਠ ਲੱਖ ਮੰਗਿਆ।
ਸੱਠ ਲੱਖ ਰੁਪਈਆ।
ਹਾਂਜੀ।
ਘਰ ਦੇ ਕਿਹੋ ਜਿਹੇ ਹਾਲਾਤ ਨੇ? ਤੁਸੀਂ ਹੁਣ ਭੇਜ ਰਹੇ ਹੋ ਸੱਠ ਲੱਖ ਜਾਂ ਘਰ ਦੇ ਕਿੱਦਾਂ ਦੇ ਹਾਲਾਤ ਨੇ ਜੀ?
ਨਹੀਂ ਜੀ, ਸਾਤੋਂ ਇੰਨਾ ਕਿੱਥੇ, ਕੁਛ ਨਹੀਂ, ਘਰ ਦਾ ਹੀ ਮਸੀਂ ਰੋਟੀ ਪਾਣੀ ਚੱਲਦਾ।
ਤੁਹਾਡੇ ਘਰ ਵਾਲੇ ਕੀ ਕਰਦੇ ਨੇ?
ਘਰ ਵਾਲੇ ਦਿਹਾੜੀ ਆ। ਮੈਂ ਚਾਰ ਬੱਚੇ, ਤਿੰਨ ਗੁੱਡੀਆਂ, ਇੱਕ ਕਾਕਾ।
ਕਿੰਨੇ ਬੱਚੇ ਆ ਤੁਹਾਡੇ? ਗੁੱਡੀਆਂ ਪਾਈਆਂ ਹੋਈਆਂ?
ਗੁੱਡੀਆਂ ਮੈਂ ਵਿਆਹ ਦਿੱਤੀਆਂ ਸੀ।
ਕਿਸੇ ਮਿਲੇ ਕਿਸੇ ਮ- ਸਰਕਾਰ ਨੂੰ,
ਇਸ ਮਾਮਲੇ ਦੀ ਪਹੁੰਚ ਕੀਤੀ ਕਿਸੇ ਤੱਕ ਕੋਈ ਲੋਕਲ?
ਹਾਂਜੀ।
ਮੰਤਰੀ ਨੂੰ, ਸਮਾਜ ਸੇਵਕਾਂ ਨੂੰ?
ਹਾਂਜੀ, ਪਹੁੰਚੇ ਸੀ। ਓਬਰਾਏ ਸਾਹਿਬ 'ਤੇ ਵੀ ਗਏ ਸੀਗੇ, ਰੋੜੀ 'ਤੇ ਵੀ, ਇਹ ਸੀਚੇਵਾਲ ਸੰਤ, ਇੱਧਰ ਹੋਰ ਸੰਗਰੂਰ ਵੀ ਗਏ ਸੀ ਅਸੀਂ।
ਕੀ ਕਿਹਾ ਵੀ ਉਹਨਾਂ ਨੇ?
ਉਹਨਾਂ ਨੇ ਵੀ ਕੁਛ ਨਹੀਂ, ਮੇਲ ਪਾਈ ਸੀਗੀ, ਮੁੜ ਕੇ ਹਲੇ ਕੋਈ ਜਵਾਬ ਨਹੀਂ ਸਾਨੂੰ ਆਇਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ, ਸਮਾਜ ਸੇਵੀਆਂ ਤੋਂ ਆਪਣੇ ਮੁੰਡੇ ਨੂੰ ਬਚਾਉਣ ਲਈ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਕੋਈ ਇਹੀ ਫੈਸਲਾ ਮਿਲ ਜਾਵੇ ਕੋਈ।
ਪੈਸਿਆਂ ਵਿੱਚ ਵੀ ਜੇ ਗੱਲ ਮਿਲ ਜਾਵੇ ਤਾਂ ਤਾਂ ਹੀ ਹੈ।
ਅਸੀਂ ਇਹ ਕਹਿਣਾ ਚਾਹੁੰਦੇ ਵੀ ਚਲੋ ਗੌਰਮੈਂਟ ਮਦਦ ਕਰੇ ਅਤੇ ਉਹ ਪੈਸਾ ਧੇਲਾ ਹੋ ਜਾਵੇ ਤਾਂ ਉਹਨਾਂ ਨੂੰ ਦੇ ਕੇ ਮੁੰਡੇ 'ਚ ਆ ਜਾਵੇ ਤਾਂ ਬਹੁਤ ਖੁਸ਼ੀ ਦੀ ਗੱਲ ਹੈ।
ਤੁਹਾਨੂੰ ਕਿਹਨੇ ਦੱਸਿਆ ਕਿ ਉਹਨੂੰ ਉੱਥੇ ਗੋਲੀ ਦੀ ਸਜ਼ਾ ਹੋਈ ਹੈ, ਗੋਲੀ ਮਾਰਨ ਦਾ?
ਉਹਨੇ ਮਤਲਬ ਮੁੰਡੇ ਨੇ ਦੱਸਿਆ ਜੀ।
ਕਦੋਂ ਤੋਂ ਜੇਲ੍ਹ 'ਚ ਬੰਦ ਮੁੰਡਾ?
ਉਹਨੂੰ ਮੇਰੇ ਖਿਆਲ ਜੀ ਦੋ ਹਜ਼ਾਰ ਵੀਹ ਦਾ ਗਿਆ, ਤੀਜੇ ਮਹੀਨੇ ਤਾਂ ਫਸ ਗਿਆ ਜੀ। ਹੁਣ ਦੇ ਲਓ ਚੌਵੀ ਹਜ਼ਾਰ ਪੰਜ ਪੰਜਵਾਂ ਸਾਲ ਲੱਗ ਗਿਆ।
ਗਲਤ ਫਸਾਇਆ ਗਿਆ ਮੁੰਡੇ ਨੂੰ ਤੁਸੀਂ ਕਹਿੰਦੇ ਹੋ ਜੀ?
ਉਹ ਜਿਸ ਹਿਸਾਬ ਦੇ ਨਾਲ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕੇ ਘਰ ਦੇ ਵੀ ਪਹਿਲਾਂ ਮੁੰਡੇ ਤਿੰਨ ਚਾਰ ਸੀਗੇ ਹੋਰ ਨਾਲ, ਉਹਨਾਂ ਨੇ ਕਿਹਾ ਵੀ ਤੂੰ ਆਪਣੇ ਸਿਰ ਚੱਲ, ਅਸੀਂ ਬਾਅਦ 'ਚ ਤੈਨੂੰ ਛੁਡਾ ਲਵਾਂਗੇ ਤੇ ਤੇਰੀ ਪਿੱਛਾ ਅਸੀਂ ਕਰਾਂਗੇ।
ਜਿਹੜੇ ਕਮਰੇ 'ਚ ਰਹਿੰਦੇ ਸੀਗੇ ਕੰਮ ਕਰਨ ਤੋਂ ਬਾਅਦ ਉੱਥੇ ਹੀ ਇਹ ਲੜਾਈ ਝਗੜਾ ਹੋਇਆ ਸੀ ਉਹਨਾਂ ਦੇ ਵਿੱਚ ਨਾ ਜੀ?
ਹਾਂਜੀ, ਮੇਰੇ ਖਿਆਲ ਉੱਥੇ ਹੋਇਆ। ਤੇ ਉਹ ਇਹਦੇ ਕਰਕੇ ਉਹਦੇ ਵਿੱਚ ਬਾਅਦ ਵਿੱਚ ਫਿਰ ਉਹਨਾਂ ਨੇ ਜਿੱਦਾਂ ਉਹ ਵਾਅਦੇ ਮਾਫ ਹੁੰਦਾ, ਮਤਲਬ ਅਗਾਹੀ ਦੇਣ ਵਾਲਾ, ਉਹ ਤਿੰਨ ਜਣੇ ਆ ਗਏ ਤੇ ਉਹਦੇ 'ਤੇ ਸਾਰਾ ਜੋਫ ਆ ਗਿਆ।
ਕੀ ਜਿਹੜੇ ਜਿਹੜੇ ਤਿੰਨ ਚਾਰ ਜਣਿਆਂ ਦੇ ਕਹਿਣ ਤੇ ਨੇ ਆਪਣੇ ਆਪਣੇ ਸਿਰ ਲਿਆ ਜੋ ਵੀ, ਕੀ ਉਹ ਵਾਕਫ ਹੈ ਉਹਨਾਂ ਦੇ ਨਾਲ ਇੱਥੇ ਤੁਹਾਡੇ ਪਿੰਡ ਦੇ ਆ ਕਿ ਵੈਸੇ ਹੀ ਆਪ?
ਹਾਂਜੀ ਹਾਂਜੀ। ਸਾਡੇ ਪਿੰਡ ਦੇ ਨੇ, ਉਹਦੇ ਨਾਲ ਹੀ ਸੀ, ਕੋਈ ਸ਼ੰਕਰ ਦੇ ਸੀ, ਕੋਈ ਕਿਤੇ ਦੇ ਸੀ, ਕੋਈ ਟਾਹਲੀ ਪਿੰਡ ਉੱਧਰ ਪੈਂਦਾ, ਉੱਥੇ ਦਾ ਸੀ ਮੁੰਡਾ। ਉਹਨੇ ਕਹਿ ਸੁਣ ਕੇ ਇਹਨੂੰ ਜਿੱਦਾਂ ਕਹਿੰਦੇ ਨਿਆਣ ਬੁੱਧੀ ਦੇ ਵਿੱਚ ਵੀ ਉਹ ਪੁਰਾਣੇ ਹੀ ਰਹਿੰਦੇ ਸੀ, ਨਵਾਂ ਗਿਆ ਸੀ, ਇਹਨੂੰ ਪਤਾ ਨਹੀਂ ਸੀ ਕੁਛ ਵੀ। ਅਤੇ
ਉਮਰ ਕਿੰਨੀ ਸੀ ਜਦੋਂ ਭੇਜਿਆ ਸੀ ਉਹਨੂੰ?
ਉੱਨੀ ਕੁ ਸਾਲ ਦੱਸ ਗਏ।
ਠੀਕ ਆ ਜੀ। ਤੇ ਹੁਣ ਗੱਲ ਹੁੰਦੀ ਉਹਨਾਂ ਫੋਨ ਤੇ ਹਜੇ?
ਫੋਨ 'ਤੇ ਤਾਂ ਗੱਲ ਅੱਜ ਵੀ ਦੋ ਤਿੰਨ ਵਾਰੀ ਹੋਈ ਆ। ਮੁੰਡਾ ਆਪਣਾ ਗਿਆਨੀ ਜਿਹੜਾ ਆਪਣੇ ਇਹਨਾਂ ਦੇ ਨਾਲ ਵੀ ਦੋ ਤਿੰਨ ਵਾਰੀ ਗੱਲ ਹੋਈ, ਕਹਿੰਦਾ ਭਾਜੀ ਵੀ ਇੱਦਾਂ ਇੱਦਾਂ ਗੱਲਬਾਤ ਆ, ਵੀ ਜੇ ਨਾ ਪੈਸੇ ਇਕੱਠੇ ਹੋਏ ਤਾਂ ਫਿਰ ਮੁਸ਼ਕਿਲ ਆ, ਵੀ ਹੋ ਸਕਦਾ ਅਗਲੇ ਜਿੱਦਾਂ ਕਹਿੰਦੇ ਵੀ ਗੋਲੀ ਮਾਰ ਸਕਦੇ ਅਗਲੇ, ਜੇ ਪੈਸੇ ਦੇ ਤੇ ਤਾਂ ਕੋਈ ਛੁਟਕਾਰਾ ਹੋ ਜਾਊ।
ਦੱਸਿਆ ਕਦੋਂ ਤੱਕ ਉਹਨਾਂ ਨੇ ਹੁਕਮ ਦੇ ਦੇਣਾ?
ਨਹੀਂ, ਇੱਦਾਂ ਨਹੀਂ ਦੱਸਦੇ। ਅੱਜ ਜਿੱਦਾਂ ਤੁਹਾਨੂੰ ਪਹਿਲਾਂ ਤੁਸੀਂ ਦੇਖੀ ਫੋਟੋ ਮੁੰਡੇ ਦੀ ਸਰਦਾਰ ਦੀ, ਉਹਨਾਂ ਨੇ ਉਹ ਪੈਸੇ ਭਰਤੇ ਤਾਂ ਮੁੰਡਾ ਬੜਾ ਸੋਹਣਾ ਉਹ ਮਤਲਬ ਅਲੱਗ ਕਰ ਦਿੱਤਾ। ਨਹੀਂ ਪੈ
ਕੀ ਬੇਨਤੀਆਂ ਕਰਦੇ ਹੋ ਤੁਸੀਂ ਸਮਾਜ ਸੇਵਕਾਂ ਨੂੰ, ਸਰਕਾਰਾਂ ਨੂੰ, ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਇਹੀ ਕਹਿਣਾ ਚਾਹੁੰਦੇ ਜੀ ਵੀ ਕੁਛ ਆਪਣੇ ਵੀਰ ਭਰਾ ਹੋਰ ਜਿੱਦਾਂ ਕੋਈ ਮਤਲਬ ਚੱਲਦੇ ਸਰਦੇ ਬੰਦੇ ਐਨ ਐਨ ਆਰ I ਹੈਗੇ ਆ, ਕੋਈ ਪੈਸੇ ਦੇਣ ਸਾਨੂੰ ਅਤੇ ਕੋਈ ਸਰਕਾਰ ਦੇ ਦੇਵੇ ਤਾਂ ਮੁੰਡਾ ਸਾਡਾ ਆ ਜਾਵੇ ਤਾਂ ਸਾਨੂੰ ਬਹੁਤ, ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ।
ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਪਰਮਜੀਤ ਸਿੰਘ ਹੈ ਜੀ, ਮੈਂ ਸਰਹਾਲਾ ਕਲਾਂ ਦਾ ਰਹਿਣ ਵਾਲਾ ਹਾਂ। ਇਹ ਜਿਹੜੇ ਹੁਣੇ ਤੁਹਾਨੂੰ ਸਾਰੇ ਬੰਦੇ ਘਟਨਾ ਸੁਣਾ ਰਹੇ ਹੈਗੇ, ਇਹ ਮੇਰੇ ਪਿੰਡ ਦੇ ਵਸਨੀਕ ਹੈਗੇ ਆ। ਇਹਨਾਂ ਨੇ ਆਪਣੇ ਬੱਚੇ ਨੂੰ ਆਪਣਾ ਮਕਾਨ ਵੇਚ ਕੇ ਇੱਥੋਂ ਭੇਜਿਆ ਸੀਗਾ ਬਾਹਰ ਰੋਜੀ ਰੋਟੀ ਕਮਾਉਣ ਦੇ ਲਈ। ਜਿਸ ਕਮਰੇ ਵਿੱਚ ਇਹ ਰਹਿੰਦੇ ਸੀਗੇ, ਕਿਤੇ ਮੁੰਡੇ ਆਪਸ ਵਿੱਚ ਲੜ ਲੜ ਪਏ, ਕਿਸੇ ਬੰਦੇ ਦੀ ਡੈਥ ਹੋ ਗਈ। ਉਹਦੇ ਨਾਲ ਦੇ ਬੰਦਿਆਂ ਨੇ ਚੱਕ ਚਕਾ ਕੇ, ਉਹਦੀ ਉਮਰ ਘੱਟ ਸੀਗੀ ਅਤੇ ਉਹਨੂੰ ਫਸਾ ਦਿੱਤਾ ਗਿਆ ਅਤੇ ਉਸ ਤੋਂ ਬਾਅਦ ਵਿੱਚ ਉਹ ਬੰਦੇ ਤਾਂ ਸਾਰੇ ਛੁੱਟ ਗਏ ਅਤੇ ਹੁਣ ਇਹਨਾਂ ਨੂੰ ਗੋਲੀ ਦਾ ਸ਼ੂਟ ਦਾ ਆਰਡਰ ਹੋਇਆ ਹੋਇਆ। ਸਾਨੂੰ ਸਾਰਿਆਂ ਨੂੰ ਬੇਨਤੀ ਹੈਗੀ ਆ ਕਿ ਜਿੰਨੇ ਮੋਹਰੇ ਸਮਾਜ ਸੇਵੀ ਬੰਦੇ ਹੈਗੇ ਆ ਜਾਂ ਐਨ ਆਰ ਆਈ ਪਾਰਟੀਆਂ ਹੈਗੀਆਂ, ਸਾਡੀ ਵੱਧ ਤੋਂ ਵੱਧ ਮਦਦ ਕਰਨ ਤਾਂ ਕਿ ਇਹਨਾਂ ਇਸ ਪਰਿਵਾਰ ਦਿਹਾੜੀ ਕਰਨ ਵਾਲੇ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ। ਮਾਂ ਜਿਹੜੀ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀ ਆ ਅਤੇ ਬਾਪ ਦਿਹਾੜੀਦਾਰ ਦਾ ਕੰਮ ਕਰਦਾ ਹੈਗਾ। ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਹੈ ਤਾਂ ਕਿ ਇਹਨਾਂ ਦਾ ਬੇਟਾ ਜਿਹੜਾ ਇਕੱਲਾ ਇਕੱਲਾ ਹੈਗਾ ਆ, ਉਹ ਘਰੋਂ ਆ ਘਰ ਆ ਸਕੇ ਇਹਨਾਂ ਦੇ ਨਾਲ। ਇਹਨਾਂ ਦੀ ਵੱਧ ਤੋਂ ਵੱਧ ਸਰਕਾਰ ਵੀ ਮਦਦ ਕਰੇ, ਕਿਉਂਕਿ ਸਰਕਾਰ ਹਮੇਸ਼ਾ ਕਹਿੰਦੀ ਆ ਕਿ ਆਪਾਂ ਜਿਹੜੇ ਬੱਚੇ ਬਾਹਰ ਗਏ ਉਹਨਾਂ ਦੀ ਸਪੋਰਟ ਕਰਦੇ ਹਾਂ। ਮੈਂ ਮੁੱਖ ਮੰਤਰੀ ਤੋਂ, ਪ੍ਰਧਾਨ ਤੋਂ ਇਹੀ ਆਸ ਕਰਦਾ ਹੈਗਾ ਕਿ ਇਹਨਾਂ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਕਿ ਇਹ ਵਿਅਕਤੀਆਂ ਦਾ ਜਿਹੜਾ ਇਕੱਲਾ ਇਕੱਲਾ ਜਿਹੜਾ ਬੇਟਾ ਬਾਹਰ ਐਨ ਆਰ ਆਈ ਫਸਿਆ ਹੋਇਆ ਹੈਗਾ ਆ, ਉਹ ਦੁਬਈ 'ਚੋਂ ਘਰ ਆ ਸਕੇ।